ਡਿਪਟੀ ਕਮਿਸ਼ਨਰ ਗਰਤਾਸਪੁਰ ਵੱਲੋਂ ਕਿਸਾਨਾਂ ਨੂੰ ਫਸਲ ਦੀ ਰਹਿਤ ਖੂਨ ਨੂੰ ਅੱਗ ਨਾ ਲਾਉਂਦੀ ਕੀਤੀ ਅਪੀਰਾਲੀ ਨਾ ਸਾੜਨ ਵਾਲੇ 10 ਅਗਾਂਵਾਂ ਤੋਂ ਕਿਸਾਨਾਂ ਨੂੰ ਸੀ ਗਰਤਾਸਪੁਰ ਨੇ ਕੀਤਾ ਸਨਮਾਨ ਚਲਾ ਗਰਤਾਸਪੁਰ ਚ ਪ੍ਰਾਲੀ ਨਾਲ ਸਾੜਨ ਲਈ ਮਿੱਟੀ ਜਾਗਰੂਤਾ ਮਹਿਮ ਤਹਿਤ ਅੱਜ ਬਟਾਲਾ ਨੇੜੇ ਹਾਰਸਪਾਟ ਪਿੰਡ ਮਸਾਨੀਆਂ ਵਿਖੇ ਡਿਪਟੀ ਕਮਿਸ਼ਨਰ ਗਰਤਾਸਪੁਰ ਅਤੇ ਪੜੀ ਵਿਭਾਗ ਦੇ ਅਧਿਕਾਰੀਆਂ ਨੇ ਕਿਸਾਨਾਂ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਪ੍ਰਾਲੀ ਨਾਲ ਸਾੜਨ ਦੀ ਅਪੀਲ ਕੀਤੀ ਹੈ ਇਸ ਮੌਕੇ ਡਿਪਟੀ ਕਮਿਸ਼ਨਰ ਗਰਤਾਸਪੁਰ ਵੱਲੋਂ ਪਿਛਲੇ ਸਾਲਾਂ ਦੌਰਾਨ ਪ੍ਰਾਲੀ ਨਾਲ ਸਾੜਨ ਵਾਲੇ 10 ਅਕਾਵਾਦੂ ਕਿਸਾਨਾਂ ਨੂੰ ਪ੍ਰਸ਼ੰਸਾ ਪੱਤਰ ਦੇ ਕੇ ਸਨਮਾਨਤ ਵੀ ਕੀਤਾ ਗਿਆ ਖੇਤੀਬਾੜੀ ਅਤੇ ਕਿਸਾਨ ਪ ਲਈ ਵਿਭਾਗ ਵੱਲੋਂ ਲਗਾਏ ਵਿਸ਼ੇਸ਼ ਕੈਂਪ ਦੌਰਾਨ ਡਿਪਟੀ ਕਮਿਸ਼ਨਰ ਨੇ ਸਬੂਤਾਂ ਕਰਦੇ ਹੈ ਕਿ ਜੇਕਰ ਮਿੱਟੀ ਦੀ ਸਿਹਤ ਤੰਦਰੁਸਤ ਹੋਵੇਗੀ ਤਾਂ ਪੈਦਾ ਹੋਇਆ ਅਨਾਜ ਮਿਆਰੀ ਹੋਵੇਗਾ ਉਹਨਾਂ ਕਹੇ ਕਿ ਚੋਨੇ ਦੀ ਬਰਾਲੀ ਵਿੱਚ ਬਹੁਤ ਸਾਰੇ ਖੁਰਾਕੀ ਤੱਤ ਮੌਜੂਦ ਹੁੰਦੇ ਹਨ ਜੋ ਅੱਗ ਲੱਗਣ ਨਾਲ ਖਤਮ ਹੋ ਜਾਂਦੇ ਹਨ ਜਿ cục ਮਿਸ਼ਨ ਨੇ ਮਸਾਨੀਆਂ ਨੇੜੇ ਪਿੰਡਾਂ ਵਿੱਚ ਆਏ ਕਿਸਾਨਾਂ ਦਾ ਧੰਨਵਾਦ ਕਰਦੇ ਹੈ ਕਿ ਆਸਮੋਹ ਸਹਿਯੋਗ ਨਾਲ ਫਸਲ ਦੀ ਰਹਿਤ ਨੂੰ ਨਾ ਸਾਂਦੀ ਮਹਿਮ ਨੂੰ ਕਾਮਯਾਬ ਕੀਤਾ ਜਾਵੇ ਅਸੀਂ ਅੱਜ ਮਸਾਨੀਆਂ ਪਿੰਡ ਕਿਸਾਨ ਵੀਰਾਂ ਦੇ ਨਾਲ ਆਉਣ ਵਾਲੇ ਸੀਜ਼ਨ ਸਬੰਧੀ ਉਸ ਡਬਲ ਬਰਨਿੰਗ ਦਾ ਇਸ਼ੂ ਹੈ ਉਸ ਨੂੰ ਲੈ ਕੇ ਅੱਜ ਮੀਟਿੰਗ ਕੀਤੀ ਆ ਸੋ ਪਿੰਡ ਮਸਾਨੀਆਂ ਤੇ ਇਸ ਦੇ ਨਾਲ ਦੇ ਪਿੰਡਾਂ ਦੇ ਜਿੰਨੇ ਵੀ ਕਿਸਾਨ ਆਏ ਹਨ ਉਹਨਾਂ ਨੂੰ ਅਸੀਂ ਜੋ ਸਟਬਲ ਬਰਨਿੰਗ ਦੇ ਵਿੱਚ ਗਵਰਨਮੈਂਟ ਦੇ ਵਿਸ਼ਾ ਨਿਰਦੇਸ਼ ਹਨ ਉਹਨਾਂ ਤੋਂ ਕਰਵਾਇਆ ਜੋ ਸਾਡੀ ਕ੍ਰਾਲੀ ਪ੍ਰੋਟੈਕਸ਼ਨ ਫੋਰਸ ਦੇ ਮੈਂਬਰਸ ਨੇ ਇਸ ਟੀਮ ਦੇ ਉਹਨਾਂ ਦੀਆਂ ਲਿਸਟਾਂ ਨਾਲ ਸ਼ੇਅਰ ਕੀਤੀਆਂ ਹਨ ਐਂਡ ਜੋ ਮਸ਼ੀਨਰੀ ਅਸੀਂ ਇਸ ਪਿੰਡ ਵਾਸਤੇ ਡਿਪਲੋਏ ਕੀਤੀ ਹੈ ਜੋ ਅਸੀਂ ਪਿੰਡ ਦੇ ਕਿਸਾਨਾਂ ਦੀ ਮੈਪਿੰਗ ਮਸ਼ੀਨਰੀ ਦੇ ਨਾਲ ਕੀਤੀ ਹੈ ਉਹ ਸਾਰੀਆਂ ਡਿਟੇਲਸ ਅੱਜ ਪੰਚਾਇਤ ਦੇ ਨਾਲ ਸ਼ੇਅਰ ਕੀਤੀਆਂ ਹਨ ਅਤੇ ਕਿਸਾਨ ਭਾਈਚਾਰੇ ਨੂੰ ਇਹ ਬੇਨਤੀ ਕੀਤੀ ਹੈ ਕਿ ਉਹ ਇਸ ਦੇ ਵਿੱਚ ਅ ਅਲਾ ਪ੍ਰਸ਼ਾਸਨ ਤੁਸੀਂ ਸਹਿਯੋਗ ਦੇਣ ਅਤੇ ਪ੍ਰਾਲੀ ਨੂੰ ਅਕ ਨਾਲ ਲਾਈ ਜਾਵੇ ਇਸ ਦੇ ਨਾਲ ਹੀ ਸਾਨੂੰ ਪਿੰਡ ਵਾਸੀਆਂ ਨੇ ਕਿਸਾਨਾਂ ਨੇ ਇਹ ਸਹਿਯੋਗ ਵੀ ਆ ਵਿਸ਼ਵਾਸਤવાય ਕਿਸਾਨ ਜਿਹੜੇ ਕਿਸਾਨ ਜਿਹੜੇ ਕਿਸਾਨ ਕਾਹਵਾਂ ਨੇ ਪਿਛਲੇ ਸੀਜ਼ਨ ਦੌਰਾਨ ਆਪਣੀ ਵਾਤਾਵਰਣ ਨੂੰ ਧਿਆਨ ਚ ਰੱਖਦੇ ਹੋਏ ਜਮੀਨ 'ਚ ਖੜੀ ਫ਼ਰਾਲੀ ਨੂੰ ਆ ਕੇ ਨਹੀਂ ਲਾਈ ਉਹਨਾਂ ਨੂੰ ਖੁਸ਼ੀ ਸਬਤਰੀ ਦਿੱਤੇ ਗਏ ਪੰਜਾਬ ਸਰਕਾਰ ਵੱਲੋਂ ਜੁਹਦਾ ਦਾਨ ਨੇ ਕਿ ਪੰਜਾਬ ਦੇ ਵਿੱਚ ਜੋ ਹੌਟਸਪੌਟ ਵਿਲੇਜ ਹੈ ਆ ਖਾਸ ਕਰਕੇ ਜਿਲ੍ਹਾ ਗੁਰਦਾਸਪੁਰ ਦੇ ਵਿੱਚ ਦੇਖੀਏ ਤਾਂ ਸਾਡੇ ਤੋਂ 25 ਹੌਟਸਪੌਟ ਵਿਲੇਜ ਜਿਹਦੇ ਵਿੱਚ ਉਹ 3 4 ਇੰਸਟੈਂਟ ਆਏ ਉਹਨਾਂ ਵਿੱਚੋਂ ਮਸਾਣੀਆਂ ਇੱਕ ਪਿੰਡ ਹੈ ਜਿਹਦੇ ਤਿੰਨ ਅਸਿਸਟੇਟੇਡ ਲੋਕੀ ਵਸਦੇ ਉਹਦੇ ਵਿੱਚ ਇੱਕ ਗਿਆਸ ਸਰਪਰ ਜੋ ਹਜ਼ਾਤਾਨੀ ਕਿ ਉਹਨਾਂ ਪਿੰਡਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਕੈਪਟਲ ਨੇ ਜਿਨ੍ਹਾਂ ਦੇ ਵਿੱਚ ਸਾਡੇ ਮਾਰਜੋਰ ਦਿੱਤੀ ਕੁਸ਼ਰ ਤੇ ਮਾਰਜੋਰ ਅਸਿਸਸਮੈਂਟਸ ਸਰਵ ਜਿਹੜੇ ਨੇ ਉਹ ਆਇਆ ਅੱਜ ਇੱਕ ਬੜਾ ਵਧੀਆ ਸਰਕਾਰੀ ਲਿਸਨ ਉਹਦੀ ਜਿਹੜੀ ਪਹਿਲ ਕਦਮੀ ਦੇ ਨਾਲ ਇਸ ਕੈਂਪਨ ਦੇ ਵਿੱਚ ਇਸ ਫੀਲਡ ਵਿੱਚ ਕੈਂਪ ਲਗਾਇਆ ਵਾ ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਬਕਸਾਨ ਮੀਟ ਜਿਹੜੇ ਨੇ ਉਹ ਫਸ ਹੋਏ ਨੇ ਅ ਅਡਿਸਾਬ ਨੇ ਵੀ ਸਿੱਟਾ ਸਾਹਿਬ ਨੇ ਵੀ ਸਾਰੰਗ ਨਿਰੀਖਣ ਕੀਤਾ ਕਿ ਇਸ ਵਾਰ ਜਿਹੜਾ ਵਾ ਆਪਾਂ ਬਿਲਕੁਲ ਜਿਹੜਾ ਵਾ ਇਹਨੂੰ ਬਿਲਕੁਲ ਜ਼ੀਰੋ ਪਰਸਪੈਕਟਿਵ ਦੇ ਲੈ ਕੇ ਜਾਣਾ ਵਾ ਜਿਹੜੀ ਮਸ਼ੀਨੀ ਦੀ ਦੌਰ ਆ ਉਹ ਆਪਾਂ ਸ਼ੁਰੂ ਕਰਾਵਾਂਗੇ ਜਿਹਦੇ ਵਿੱਚ ਕਿ ਸਰਦ ਸਿੰਘ ਜੀ ਨੇ ਕਾਫੀ ਦੋ ਤਿੰਨ ਪੁਆਇੰਟ ਜਿਹੜੇ ਬੜੇ ਜ਼ਰੂਰੀ ਹਨ ਜਿਹੜੇ ਨੋਟ ਕਰਵਾਏ ਆ ਇੱਕ ਤਾਂ ਇਹ ਕਿ ਜਿਹੜੇ ਸਾਡੇ ਜਿਹੜੇ ਜਿਹੜੀ ਮਸ਼ੀਨੀ ਦੇ ਨੰਬਰ ਦਿੱਤੇ ਆ ਜੀ ਉਹ ਵੈਲਿਡ ਹੋਣੇ ਚਾਹੀਦੇ ਆ ਉਹ ਮੈਂ ਖਾਲੀ ਸਾਰੇ ਮੁਲਾਕਾਤ ਚੁੱਕ ਕਰਵਾ ਕੇ ਇਹ ਸੀ ਜਿਹੜੇ ਨੰਬਰ ਦਿੱਤੇ ਗਏ ਉਹ ਵੈਲਿਡ ਹੋਣ ਚੱਲਦੇ ਹੋਣ ਤਾਂ ਜੋ ਕਿਸੇ ਨੂੰ ਕੋਈ ਬਾਅਦ ਵਿੱਚ ਕਿਸੇ ਪਰੇਸ਼ ਆ ਸੋ ਇਹਦੇ ਇੱਕ ਯਕੀਨ ਕਰਾਏਗੇ ਕਿ ਜਿਹੜੀ ਸਾਡੀ ਏਸਪੇਂਡ ਦੇ ਵਿੱਚ ਘੱਟੋ ਘੱਟ 2-3 ਜਿਹੜੇ ਸਾਡੇ ਬੀਲਰ ਜਿਹੜੇ ਆ ਉਹ ਆਪਾਂ ਪ੍ਰੋਵਾਈਡ ਕਰਾਵਾਂਗੇ ਤਾਂ ਜੋ ਇਹ ਜਿਹੜਾ ਹੌਟਸਪੌਟ ਵੀ ਇਹਨੂੰ ਕੱਢ ਸਕੀਏ ਸੋ ਇਸ ਦਾ ਜਿਹੜਾ ਵਾ ਅੱਜ ਇੱਕ ਸ਼ੁਰੂਆਤ ਵੀ ਹੋਈ ਆ ਸਾਡੀ ਜਿਹੜੀ ਆ ਆਈ ਸੀ ਕਿਊਟੀ ਦੀ ਜਿਹੜੀ ਸ਼ੁਰੂਆਤ ਤੇ ਜਿਹੜੀ ਜਾਗਰੂਕਤਾ ਮੁਹਿੰਮ ਚ ਸ਼ੁਰੂ ਕਰਨੀ ਆ ਅੱਜ ਅਸੀਂ ਚਾਰ ਜਿਹੜੇ ਨੇ ਉਹ ਬੌਂਕਰ ਵੀ ਜਾਰੀ ਕਰਵਾਏ ਗਏ ਨੇ ਇਸ ਤੋਂ ਇਲਾਵਾ 10 ਫਾਰਮਰ ਜਿਹੜੇ ਇਸ ਪਿੰਡਾਂ ਦੇ ਵਿੱਚ ਜਿਹੜੇ ਪਿਛਲੇ ਜ਼ਮੀਨ ਲੰਬੇ ਸਮੇਂ ਦੌਰਾਨ ਪੁਰਾਣੀ ਨਹੀਂ ਅਗਲਾ ਰਹੇ ਉਹਨਾਂ ਨੇ ਸਹਿਮਤੀ ਦਿੱਤਾ ਮਾਨ ਦਿੱਤੀ ਕਿਸ ਤੋ ਵੀ ਤਾਂ ਕਿ ਅਸੀਂ ਇਸ ਜੋ ਮਿਥਾ ਟੀਚਾ ਜਿਹੜਾ ਹੱਦ ਤੱਕ ਗਿਆ ਵਾ ਵੀ ਜਿਹੜਾ ਅਗਲਾ ਗੰਦੀ ਕਟਨਾਵਨ ਦੀ ਰੋਪਰ ਤੇ ਲੈ ਆਉਣੀ ਇਹ ਸਾਰੇ ਜਿਹੜੀਆਂ ਜਥੇਬੰਦੀਆਂ ਦੇ ਜਿਲ੍ਹੇ ਵੀ ਕਿਸਾਨ ਦੇ ਉਹਨਾਂ ਦੇ ਸਹਿਯੋਗ ਨਾਲ ਆਪਾਂ ਜਿਹੜਾ ਵਾ ਉਹ ਪੂਰੀ ਕਰਾਂਗੇ ਬਿਲਕੁਲ ਬਿਲਕੁਲ ਕਿਸਾਨ ਵੀਰਾਂ ਨੇ ਵੀ ਇਹ ਇਸ ਨੂੰ ਸਾਰੇ ਦਿੱਤੀ ਹੈ ਕਿ ਇਸ ਵਾਰੀ ਜਿਹੜਾ ਵਾ ਅਸੀਂ ਬਿਲਕੁਲ ਜਿਹੜਾ ਮਹਿਕਮੇ ਦੇ ਨਾਲ ਤੇ ਜਿਹੜਾ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਵਾ ਆਪਾਂ ਕੰਮ ਕਰਾਂਗੇ ਤੇ ਇਹ ਜਿਹੜਾ ਟੀਚਾ ਜਿਹੜਾ ਵਾ ਜ਼ੀਰੋ ਬਰਨਿੰਗ ਦਾ ਉਹਨੂੰ ਆਪਾਂ ਪੂਰਾ ਕਰਾਂਗੇ ਮੇਰਾ ਨਾਮ ਸਰਵਪੱਤੀ ਸਿੰਘ ਮਸਾਨੀ ਆਂ ਕਿ ਕਿਸਾਨ ਮਿਹਨਤੂਰ ਸੰਗਸ਼ਕ ਪੰਜਾਬ ਦੇ ਮਸਾਨੀਆਂ ਤੋਂ ਨੰਬੋ ਰਹੇ ਆਂ ਕਿ ਇਸ ਸਮੇਂ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਔਰ ਖੇਤੀਬਾੜੀ ਵਿਭਾਗ ਦਾ ਜੁਆਇੰਟ ਐਫਰਟ ਜਿਹੜਾ ਅੱਜ ਇਹ ਮਸਾਨੀਆਂ ਦੇ ਵਿੱਚ ਹੋਇਆ ਸੀ ਉਹ ਇੱਥੇ ਕੈਂਪ ਆਰਗੇਨਾਈਜ਼ ਕੀਤਾ ਗਿਆ ਕੈਂਪ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਪੱਧਰ ਤੇ ਰਹਿ ਗਈਆਂ ਕੁੱਤਰੀਆਂ ਤੇ ਕਿਸਾਨ ਪੱਧਰ ਤੇ ਸਾਡੇ ਕੋਲ ਰਹਿ ਗਈਆਂ ਕੁੱਤਰੀਆਂ ਤੇ ਜਿਹੜੀ ਇਹ ਸਾਂਝੀ ਗੱਲਬਾਤ ਹੋਈ ਹੈ ਕਿਸ ਕਾਰਨਾਂ ਕਰਕੇ ਜਿਹੜਾ ਆ ਇਹ ਸਟੱਬਲ ਬਰਨਿੰਗ ਦੇ ਕੇਸ ਜਿਹੜੇ ਵੱਧਦੇ ਆ ਤਾਂ ਉਹਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਨੇ ਡਿਪਟੀ ਕਮਿਸ਼ਨਰ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੇ ਬੜੇ ਹੀ ਅچھے ਤਰੀਕੇ ਦੇ ਨਾਲ ਜਿੱਥੇ ਐਕਸਪੈਂਡ ਕੀਤਾ ਉੱਥੇ ਮਸ਼ੀਨਰੀ ਜਿਹੜੀ ਆ ਜਿੱਦੀ ਸਭ ਤੋਂ ਵੱਡਾ ਇਸ਼ੂ ਆ ਕਿ ਸਾਡੇ ਕੋਲ ਰੈਸੀਡੂ ਕਰਨ ਵਾਸਤੇ ਸਾਧਨ ਨਹੀਂ ਉਹਦੇ ਵਾਸਤੇ ਗੱਲਬਾਤ ਹੋਈ ਹੈ ਜਿਹੜੀ ਉਹਨਾਂ ਨੇ ਪੂਰਾ ਫੋਲ ਫੇਰਦੇ ਵਿੱਚ ਇਹ ਗੱਲ ਕਹੀ ਹੈ ਕਿ ਉਹ ਪ੍ਰੋਵਾਈਡ ਕੀਤੀ ਜਾਊਗੀ ਜੇਕਰ ਪ੍ਰਸ਼ਾਸਨ ਐਦਾਂ ਦੀ ਸਾਨੂੰ ਇੰਪਲੀਮੈਂਟੇਸ਼ਨ ਹੋ ਜਾਂਦੀਆਂ ਨੇ ਸਾਡੇ ਕੋਲ ਇੰਪਲੀਮੈਂਟ ਆ ਜਾਂਦੇ ਨੇ ਸਾਰੇ ਤਾ ਅਸੀਂ ਪਿੰਡ ਵੱਲੋਂ ਇਹ ਵਿਸ਼ਵਾਸ ਦਿੰਦੇ ਆ ਕਿ ਅਸੀਂ ਬਿਲਕੁਲ ਵਾਤਾਵਰਣ ਪ੍ਰੇਮੀ ਆ ਸਾਨੂੰ ਪਿੰਡ ਜਿਹੜਾ ਆ ਉਹ ਪ੍ਰਸ਼ਾਸਨ ਦੇ ਨਾਲੋਂ ਵੀ ਜ਼ਿਆਦਾ ਪਹਿਲਾਂ ਪਿਆਰਾ ਆ ਅਸੀਂ ਇੱਥੇ ਰਹਿਣਾ ਆ ਸਾਡੀ ਜੀਵਿਕਾ ਆ ਸਾਡੇ ਪਰੁਖਿਆਂ ਦੀ ertidੀ ਆ ਇਹਨੂੰ ਬਚਾਉਂਦੀ ਅਸੀਂ ਤਤਭਰੇ ਕਿਸੇ ਵੀ ਤਰੀਕੇ ਦੇ ਇਹ ਜਿਹੜੇ ਅੱਗ ਲੱਗਣ ਵਾਲੇ ਕੇਸ ਨਹੀਂ ਅਸਵਾਦਾ ਨਹੀਂ ਹੋਊਗਾ ਲਗਾਤਾਰ ਇਹਦੇ ਕੰਟਰੋਲ ਕੀਤਾ ਜਾਵੇਗਾ